ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੁੱਟਾਂ, ਖੋਹਾਂ, ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਪਰ ਦੂਜੇ ਪਾਸੇ ਲੋਕਾਂ ਦੇ ਵੱਲੋਂ ਨਜਾਇਜ਼ ਫਾਇਦਾ ਚੁੱਕਦੇ ਹੋਏ ਝੂਠੀਆਂ ਕਹਾਣੀਆਂ ਬਣਾਉਂਦੇ ਹੋਏ ਪੁਲਿਸ ਨੂੰ ਸ਼ਿਕਾਇਤਾਂ ਦਿੱਤੀਆਂ ਜਾਂਦੀਆਂ ਨੇ। ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ ਤਾਂ ਬਠਿੰਡਾ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਕਿ ਇੱਕ NRI ਜੋੜੇ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਜਾ ਰਿਹਾ ਸੀ, ਤਾਂ ਉਹਨਾਂ ਨੇ ਪੁਲਿਸ ਨੂੰ ਇੱਕ ਵੀਡੀਓ ਵੀ ਪੇਸ਼ ਕੀਤੀ ਗਈ, ਜਿਸ ਤੋਂ ਬਾਅਦ ਇਸ ਮਾਮਲੇ ਵਿੱਚ ਜਦੋਂ ਬਠਿੰਡਾ ਪੁਲਿਸ ਨੇ ਕਾਰਵਾਈ ਕੀਤੀ ਤਾਂ NRI ਜੋੜੇ ਨੂੰ ਹੀ ਗ੍ਰਿਫਤਾਰ ਕਰ ਲਿਆ, ਕਿਉਂਕਿ NRI ਜੋੜੇ ਦੇ ਵੱਲੋਂ ਇਸ ਮਾਮਲੇ ਵਿੱਚ ਝੂਠ ਬੋਲਿਆ ਗਿਆ ਤੇ ਸਾਰੀ ਕਹਾਣੀ ਖੁਦ ਰਚੀ ਗਈ ਸੀ। ਅਸਲ 'ਚ ਕਹਾਣੀ ਸਾਰੀ ਹੁਣ ਸਾਫ਼ ਹੋ ਚੁੱਕੀ ਹੈ। ਰਾਤ ਦੇ ਵਕਤ NRI ਜੋੜੇ ਦੇ ਨਾਲ ਕਾਰ ਦੇ ਵਿੱਚ ਇੱਕ ਬੱਚਾ ਵੀ ਸਵਾਰ ਸੀ, ਜਿਸ ਨੂੰ ਉਲਟੀਆਂ ਲੱਗੀਆਂ ਤਾਂ ਕਾਰ ਰੋਕ ਕੇ ਬੱਚੇ ਨੂੰ ਉਲਟੀ ਕਰਵਾਉਣ ਵਾਸਤੇ ਉੱਥੇ ਖੜੇ ਸੀ, ਤਾਂ ਪਿੱਛੇ ਇੱਕ ਕਾਰ ਆ ਰਹੀ ਸੀ ਜਿਸ ਦੇ ਵਿੱਚ ਫਾਜ਼ਿਲਕਾ ਦੇ ਸਾਰੇ ਖਿਡਾਰੀ ਸਵਾਰ ਸੀ। ਉਹਨਾਂ ਨੂੰ ਲੱਗਿਆ ਕਿ ਕੋਈ ਘਟਨਾ ਹੋ ਗਈ ਹੈ ਇਸ ਪਰਿਵਾਰ ਦੇ ਨਾਲ, ਤਾਂ ਉਹ ਨੌਜਵਾਨ ਕਾਰ ਤੋਂ ਉਤਰ ਕੇ ਆਏ ਤੇ NRI family ਦੇ ਨਾਲ ਗੱਲਬਾਤ ਕਰਨ ਲੱਗੇ, ਤਾਂ NRI ਦੇ ਵੱਲੋਂ ਸ਼ਰਾਬ ਪੀਤੀ ਹੋਈ ਸੀ, ਉਲਟਾ ਨੌਜਵਾਨਾਂ ਦੇ ਨਾਲ ਹੱਥੋਂ ਪਾਈ ਸ਼ੁਰੂ ਕਰ ਦਿੱਤੀ ਤੇ ਜਦੋਂ ਨੌਜਵਾਨਾਂ ਨੂੰ ਲੱਗਿਆ ਕਿ ਅਸੀਂ ਤਾਂ ਇਹਨਾਂ ਦੀ ਮਦਦ ਕਰਨ ਵਾਸਤੇ ਆਏ ਹਾਂ, ਤਾਂ ਫਿਰ ਉਹ ਉੱਥੋਂ ਭੱਜ ਗਏ, ਜਿਸ ਦੀ ਵੀਡੀਓ ਬਣਾਈ ਗਈ ਹੈ। ਮੈਡਮ ਅਮਨੀਤ ਕੌਂਡਲ SSP Bathinda ਵੱਲੋਂ ਸਾਰੀ ਗੱਲ ਸਾਫ਼ ਕਰ ਦਿੱਤੀ ਹੈ, ਆਓ ਸੁਣਦੇ ਹਾਂ।
ਗੋਨਿਆਣਾ ਮੰਡੀ ਇਨਫੋਰਮੇਸ਼ਨ ਸੀਗੀ, ਇੱਕ ਫੈਮਿਲੀ ਇਨੋਵਾ ਗੱਡੀ 'ਚ ਆ ਰਹੀ ਸੀਗੀ, ਜਿਹੜੇ ਪਿੱਛੋਂ ਚੱਕ ਬਖਤੂ ਪਿੰਡ ਨੂੰ ਬਿਲੋਂਗ ਕਰਦੇ, ਕਿਸੇ ਵਿਆਹ ਤੋਂ ਆ ਰਹੇ ਸੀਗੇ ਤੇ ਉਹਨਾਂ ਨੂੰ ਇੱਕ ਜਿਹੜਾ ਲੇਡੀ ਸੀਗੀ ਕੰਪਲੇਨੈਂਟ, ਉਹਨਾਂ ਦਾ ਨਾਂ ਰਜਿੰਦਰ ਕੌਰ ਹੈ ਔਰ ਉਹਦਾ ਹਸਬੈਂਡ ਦਾ ਨਾਂ ਹੈਗਾ ਸਾਹਿਲ। ਇਹ ਅੱਜ ਕੱਲ੍ਹ ਐਡੀਲੇਡ ਆਸਟ੍ਰੇਲੀਆ ਤੋਂ ਆਏ ਹੋਏ ਹੈ, ਪਿੱਛੇ ਚੱਕ ਬਖਤੂ ਨੂੰ ਬਿਲੋਂਗ ਕਰਦੇ। ਉਹਨਾਂ ਨੇ ਦੱਸਿਆ ਕਿ ਅਸੀਂ ਇੱਕ ਵਿਆਹ ਅਟੈਂਡ ਕਰਕੇ ਆ ਰਹੇ ਸੀਗੇ ਤੇ ਉਹਨਾਂ ਦੇ 5 ਸਾਲ ਦੀ ਬੱਚੀ ਨੂੰ ਅਨਈਜ਼ੀ ਫੀਲ ਹੋ ਰਿਹਾ ਸੀ ਗੱਡੀ 'ਚ ਤੇ ਉਹਨੂੰ ਵੋਮਿਟਿੰਗ ਕਰਾਉਣ ਲਈ ਉਹ ਸੜਕ ਤੇ ਉਹਨਾਂ ਨੇ ਗੱਡੀ ਰੋਕੀ ਸੀਗੀ ਕਿ ਅਚਾਨਕ ਪਿੱਛੋਂ ਇੱਕ ਵਾਈਟ ਅਰਟਿਗਾ ਗੱਡੀ ਆਂਦੀ ਹੈ, ਜਿਹਦੇ 'ਚ 7-8 ਯੂਥ ਸੀਗੇ, ਜਿਨ੍ਹਾਂ ਨੇ ਗੱਡੀ ਤੋਂ ਉਤਰ ਕੇ, because lady ਨੇ ਕਿਹਾ ਕਿ ਮੈਂ ਜੁਐਲਰੀ ਵਗੈਰਾ ਪਾਈ ਸੀਗੀ ਤੇ ਮੈਂ ਬਾਹਰ ਸੀ, ਤੇ ਇਹਨਾਂ ਨੂੰ, ਇਹਨਾਂ ਦੀ ਫੈਮਿਲੀ ਨੂੰ ਇੱਦਾਂ ਦੇਖ ਕੇ ਗਨ ਪੁਆਇੰਟ ਤੇ ਇਹਨਾਂ ਨੂੰ ਥ੍ਰੈਟਨ ਕੀਤਾ ਤੇ ਲੇਡੀ ਨੇ ਕਿਹਾ ਕਿ ਮੇਰੇ ਜਿੰਨੀ ਵੀ ਮੇਰੀ ਜੁਐਲਰੀ ਸੀਗੀ, ਵਿਚ ਇਨਕਲੂਡਡ ਅਰਾਊਂਡ 28 ਤੋਲੇ ਵਰਥ ਆਫ ਉਹਦੀ ਜਿਹੜੀ ਚੂੜੀਆਂ ਸੀਗੀਆਂ ਤੇ ਉਹਦੇ ਜਿਹੜੇ ਗਲੇ ਦਾ ਹਾਰ ਸੀ ਉਹਦਾ ਵਜ਼ਨ ਅਰਾਊਂਡ 9 ਤੋਲੇ ਔਰ ਉਹਦੇ ਹਸਬੈਂਡ ਦਾ ਬ੍ਰੈਸਲੇਟ, ਸਾਰਾ ਕੁਝ ਮਿਲਾ ਕੇ ਅਰਾਊਂਡ 39 ਤੋਲੇ ਸੋਨਾ ਉਹਨਾਂ ਤੋਂ ਜ਼ਬਰਦਸਤੀ ਖੋਹ ਕਰਕੇ ਲੈ ਗਏ ਐਟ ਗਨ ਪੁਆਇੰਟ ਔਰ ਉਸ ਤੋਂ ਬਾਅਦ ਉਹ ਆਪਣੀ ਗੱਡੀ 'ਚ ਬੈਠ ਕੇ ਫਰਾਰ ਹੋ ਗਏ। ਔਰ ਉਹਨਾਂ ਨੇ ਥੋੜ੍ਹੀ ਬਹੁਤ ਸਾਨੂੰ ਫੁਟੇਜ ਵੀ ਦਿੱਤੀ ਸੀਗੀ, ਜਿਹਦੇ 'ਚ ਗੱਡੀ ਦਾ ਨੰਬਰ ਸਾਨੂੰ ਕਲੀਅਰ ਹੋ ਗਿਆ ਸੀ, ਜਿਹੜੀ ਅਰਟਿਗਾ ਗੱਡੀ ਸੀਗੀ, ਜੋ ਉਹਨਾਂ ਨੇ ਦੱਸਿਆ ਸਾਡੇ ਨਾਲ ਗਨ ਪੁਆਇੰਟ ਤੇ ਖੋਹ ਕਰਕੇ ਗਏ।
ਤੇ ਬੇਸਡ ਔਨ that information ਅਸੀਂ ਕਿਉਂਕਿ ਕਾਫੀ ਜ਼ਿਆਦਾ ਇਹਨਾਂ ਨੇ ਦੱਸਿਆ ਵੀ ਬਹੁਤ ਜ਼ਿਆਦਾ ਵਰਥ ਆਫ ਜੁਐਲਰੀ ਇਨਵੋਲਵਡ ਹੈ ਔਰ ਇਹਨਾਂ ਨੇ ਕਿਹਾ ਕਿ ਇੱਕ ਨੇ ਗਨ ਪੁਆਇੰਟ ਤੇ ਤੇ ਦੋ ਹੋਰ ਵੀ ਬੰਦਿਆਂ ਕੋਲ ਅਸਲੇ ਸੀਗੇ, ਮਤਲਬ ਅਰਾਊਂਡ 3 they were claiming ਕਿ ਗਨ ਪੁਆਇੰਟ ਤੇ ਯੂਜ਼ ਹੋਇਆ। ਸੋ ਇਹਦੇ 'ਚ ਮੈਂ ਐਸਪੀਡੀ ਨਰਿੰਦਰ ਇਹਨਾਂ ਦੀ ਸੁਪਰਵਿਜ਼ਨ 'ਚ CIA staff 2 inspector ਕਰਨ ਦੀ ਟੀਮ ਨੂੰ ਵੀ ਨਾਲ ਲਾਇਆ ਔਰ ਇਹਨਾਂ ਨੇ ਬੇਸਡ ਔਨ ਫੁਟੇਜ ਔਰ ਇਹਨਾਂ ਨਾਲ ਗੱਲਬਾਤ ਕਰਦੇ ਕਰਦੇ ਸਾਰਾ ਦਿਨ ਇਸ ਤੇ ਇਨਵੈਸਟੀਗੇਸ਼ਨ ਕੀਤੀ ਗਈ ਟੈਕਨੀਕਲ ਹਿਊਮਨ ਐਂਡ ਤੇ, ਔਰ ਇਹਨਾਂ ਨੂੰ ਵਾਰ-ਵਾਰ ਤਾਲਮੇਲ ਕੀਤੀ ਗਈ ਕਿ ਤੁਸੀਂ ਜਿਹੜਾ ਸਾਨੂੰ ਕੰਪਲੇਂਟ ਇਨੀਸ਼ੀਅਲੀ ਦਿੱਤੀ ਸੀਗੀ ਕਿ ਉਹਦੇ ਬਿਆਨ ਦੇ ਦਿਓ, ਬਟ ਕਾਫੀ ਦੇਰ ਡਿਲੇ ਹੁੰਦਾ ਗਿਆ ਤੇ ਇਹਨਾਂ ਨੇ ਆਪਣੀ ਸਟੇਟਮੈਂਟ ਵੀ ਨਹੀਂ ਦਿੱਤੀ। ਫਿਰ ਐਸਐਚਓ ਇਹਨਾਂ ਨੇ ਆਪਣੇ ਲੈਵਲ ਤੇ ਚੌਂਕੀ ਇੰਚਾਰਜ ਦੇ ਬਿਆਨ ਤੇ ਪਹਿਲਾਂ ਇਹਨਾਂ ਨੇ, ਕਿਉਂਕਿ ਕੋਗਨੀਜ਼ੇਬਲ ਆਫੈਂਸ ਸੀਗਾ ਰੋਬਰੀ ਔਰ ਆਰਮਸ ਐਕਟ ਸੈਕਸ਼ਨ ਦੇ ਤਹਿਤ ਅਸੀਂ ਪੁਲਿਸ ਨੇ ਹੀ ਇਹ ਪਰਚਾ ਦਿੱਤਾ ਔਰ ਦੌਰਾਨੇ ਤਫਤੀਸ਼ ਜਦੋਂ ਇਹ ਗੱਡੀ ਸੀਗੀ ਜਿਹੜੀ ਫਾਜ਼ਿਲਕਾ ਦਾ ਨੰਬਰ ਸੀ, ਉਹਨਾਂ ਨੂੰ ਅਸੀਂ ਟਰੈਕ ਡਾਊਨ ਕੀਤਾ। ਉਹਦਾ ਜਿਹੜਾ ਗੱਡੀ ਦਾ ਡਰਾਈਵਰ ਸੀਗਾ ਉਹ ਆਈਡੈਂਟੀਫਾਈ ਹੋਇਆ ਮਦਨ ਲਾਲ, ਰੈਜ਼ੀਡੈਂਟ ਆਫ ਪਿੰਡ ਖੂਹੀ ਖੇੜਾ, ਜ਼ਿਲ੍ਹਾ ਫਾਜ਼ਿਲਕਾ। ਪਹਿਲਾਂ ਸਾਡੀ ਟੀਮ ਨੇ ਉਹਨੂੰ ਰਾਊਂਡ ਅਪ ਕੀਤਾ, ਫਿਰ ਉਹਨਾਂ ਤੋਂ ਸਾਰੀ ਗੱਲ ਪਤਾ ਲੱਗੀ ਕਿ ਇਹ ਜਿਹੜਾ ਡਰਾਈਵਰ ਸੀ ਇਹਦੀ ਗੱਡੀ 'ਚ ਹੋਰ ਵੀ 6-7 ਜਣੇ ਸੀਗੇ ਜਿਹੜੇ ਇੱਥੇ ਕੋਈ ਵਾਲੀਬਾਲ ਦੇ ਮੈਚ ਚੱਲ ਰਹੇ ਹੈਗੇ ਉੱਥੇ ਰੈਗੂਲਰਲੀ ਆ ਰਹੇ ਸੀਗੇ ਇਹਨਾਂ ਦੀ ਟੀਮ। ਇਹਦੇ 'ਚ ਜਿਹੜੇ ਕੋ ਪੈਸੇਂਜਰ ਸੀ ਗੱਡੀ 'ਚ ਉਹਨਾਂ ਦੇ ਨਾਂ ਪਤਾ ਲੱਗੇ ਸੁਰੇਸ਼ ਕੁਮਾਰ, ਸੌਰਵ ਕੁਮਾਰ, ਸੰਦੀਪ ਕੁਮਾਰ, ਪੰਕਜ ਕੁਮਾਰ, ਇੱਕ ਵਿਜੇਪਾਲ, ਇੱਕ ਪਵਨ ਕੁਮਾਰ, ਵਿਨੋਦ ਕੁਮਾਰ, ਇਹ ਸਾਰੇ ਹੀ ਫਾਜ਼ਿਲਕਾ ਦੇ ਰਹਿਣ ਵਾਲੇ ਹੈ ਤੇ ਇੱਕ ਸਚਿਨ ਵੀ ਸੀਗਾ। ਇਹ ਸਾਰੇ ਫਾਜ਼ਿਲਕਾ ਤੋਂ ਉਸ ਗੱਡੀ 'ਚ ਰਾਤ ਦੇ ਟਾਈਮ ਉੱਥੇ ਟਰੈਵਲ ਕਰ ਰਹੇ ਸੀਗੇ ਤੇ ਉਹਨਾਂ ਦੀ ਵਰਜਨ ਸੀ ਕਿ ਜਦੋਂ ਇਹਨਾਂ ਨੇ ਸੜਕ ਤੇ ਦੇਖਿਆ ਕਿ ਸ਼ਾਇਦ ਕੋਈ ਲੇਡੀ ਨਾਲ ਕੋਈ ਸਕਫਲ ਟਾਈਪ ਹੋ ਰਹੀ ਹੈ ਤੇ ਉਹਨਾਂ ਨੇ ਉਹਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਤੇ ਉਲਟਾ ਇਹਨਾਂ ਦੀ ਆਪਸ 'ਚ ਹੀ ਉਹਦਾ ਹਸਬੈਂਡ, ਜੋ ਮੈਨੂੰ ਐਡਮਿਟ ਵੀ ਉਹਨੇ ਕਰਕੇ ਗਿਆ ਕਿ ਉਹਨੇ ਡਰਿੰਕ ਵੀ ਕੀਤੀ ਹੋਈ ਸੀਗੀ ਜਿਹੜਾ ਬਾਹਰੋਂ ਆਇਆ ਹੈਗਾ, ਤੇ ਇਹਨਾਂ ਦੀ ਆਪਸ 'ਚ ਹੀ ਥੋੜੀ ਹੱਥੋਂ ਪਾਈ ਹੋ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਲੱਗਿਆ ਕਿ ਇਹ ਤਾਂ ਸਾਡੇ ਤੇ ਹੀ ਗੱਲ ਪੈ ਰਹੇ ਤੇ ਉਹ ਉੱਥੋਂ ਨਿਕਲ ਗਏ। ਬਟ ਬਾਅਦ 'ਚ ਇਹਨਾਂ ਨੂੰ ਨਹੀਂ ਇਹ ਅਵੇਅਰਨੈਸ ਸੀਗੀ ਕਿ ਇਸ ਕਹਾਣੀ ਨੂੰ ਇਸ ਤਰ੍ਹਾਂ ਦਾ ਟਵਿਸਟ ਦਿੱਤਾ ਗਿਆ ਜੋ ਜਦੋਂ ਅਸੀਂ ਰਾਊਂਡ ਅਪ ਕੀਤਾ ਸਾਡੀ ਟੀਮ ਨੇ ਕਿ ਉਹਨਾਂ ਨੇ ਇਸ ਤਰ੍ਹਾਂ ਦੀ ਵੱਡੀ ਐਲੀਗੇਸ਼ਨ ਲਾਤੀ ਕਿ ਸਾਡਾ 39 ਤੋਲੇ ਸੋਨਾ ਔਰ ਗਨ ਪੁਆਇੰਟ ਤੇ ਲੁੱਟ ਖੋਹ ਹੋਈ ਹੈ, ਜੋ ਇਦਾਂ ਦੀ ਗੱਲ ਕੋਈ ਨਹੀਂ ਨਿਕਲੀ। ਫਿਰ ਉਸ ਤੋਂ ਬਾਅਦ ਅਸੀਂ ਸਾਰੇ ਬੰਦਿਆਂ ਨੂੰ ਵਾਰੀ-ਵਾਰੀ CIA team ਨੇ ਬਹੁਤ ਜ਼ਿਆਦਾ ਮਿਹਨਤ ਕਰਕੇ ਸਾਰੇ ਹੀ ਜਿਹੜੇ ਬੰਦੇ ਉਸ ਗੱਡੀ 'ਚ ਸੀਗੇ ਸਾਰਿਆਂ ਨੂੰ ਇਕੱਲੇ-ਇਕੱਲੇ ਨੂੰ ਬੁਲਾ ਕੇ ਸਾਰਾ ਕਲੀਅਰ ਕੀਤਾ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਸਾਰੀ ਲੁੱਟ ਖੋਹ ਦੀ ਵਾਰਦਾਤ ਬਿਲਕੁਲ ਹੀ ਫੈਬਰੀਕੇਟਡ, ਮੈਨੀਪੂਲੇਟਡ ਸੀਗੀ। ਇਸ ਕਰਕੇ ਅਸੀਂ ਤਫਤੀਸ਼ 'ਚ ਹੀ ਇਹ ਸਾਰੇ ਸੈਕਸ਼ਨ ਜਿਹੜੇ ਅਸੀਂ ਹੀਨੀਅਸ ਲਾਏ ਸੀ ਰੋਬਰੀ ਆਰਮਸ ਐਕਟ ਦੇ, ਉਹਦਾ ਘਾਟਾ ਜੁਰਮ ਕਰਕੇ ਔਰ ਪੁਲਿਸ ਨੂੰ ਮਿਸਗਾਈਡ ਕਰਕੇ ਫਾਲਸ ਇਨਫੋਰਮੇਸ਼ਨ ਦਾ ਜਿਹੜਾ ਪਹਿਲਾਂ 182 IPC ਹੁੰਦਾ ਸੀ ਉਹਦਾ ਹੁਣ ਇਕੁਇਵਲੈਂਟ 217 BNS ਹੈ, ਉਹਦਾ ਵਾਧਾ ਕਰਕੇ ਇਹਨਾਂ ਜਿਹੜੇ ਹਸਬੈਂਡ ਵਾਈਫ ਹੈ ਆਸਟ੍ਰੇਲੀਆ ਤੋਂ ਪਿੱਛੋਂ ਆਏ ਹੈ, ਇਹਨਾਂ ਦਾ ਅਸੀਂ ਪ੍ਰੀਵੈਂਟਿਵ ਐਕਸ਼ਨ ਕੱਲ੍ਹ ਲੈ ਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਦੂਸਰੇ ਪਾਸੇ NRI ਮਹਿਲਾ ਨੇ ਮੀਡੀਆ ਦੇ ਅੱਗੇ ਹੱਥ ਜੋੜ ਕੇ ਮੁਆਫੀ ਮੰਗੀ ਤੇ ਕਿਹਾ ਕਿ ਪੁਲਿਸ ਸਾਡੀ ਜਿਹੜੀ ਮਦਦ ਕਰ ਰਹੀ ਹੈ, ਪਰ ਤੁਸੀਂ ਝੂਠੀਆਂ ਖਬਰਾਂ ਨਾ ਲਗਾਓ।
Say any.
ਨਹੀਂ, ਕੋਈ ਤੁਹਾਡੇ ਤੇ ਪੁਲਿਸ ਦਾ ਦਬਾਅ ਤਾਂ ਨਹੀਂ?
ਨੋ, ਪੁਲਿਸ ਬਹੁਤ ਚੰਗੀ ਤਰ੍ਹਾਂ ਸਾਡੇ ਨਾਲ ਕੋਆਪਰੇਟ ਕਰ ਰਹੀ ਹੈ। ਪੁਲਿਸ ਦਾ ਕੋਈ ਦਬਾਅ ਨਹੀਂ। ਪਲੀਜ਼ ਝੂਠੀਆਂ ਨਿਊਜ਼ ਦੇਣੀਆਂ ਬੰਦ ਕਰੋ।
ਨਹੀਂ, ਇਹ ਮੀਡੀਆ ਨੇ ਝੂਠੀਆਂ ਨਿਊਜ਼, ਕਿਹੜੀਆਂ ਝੂਠੀਆਂ ਨਿਊਜ਼?
ਤੁਸੀਂ
ਤੁਸੀਂ ਅਸਲੀ ਤਾਂ ਦੱਸੋ ਨਾ ਫਿਰ ਤਾਂ ਹੀ।
ਨਿਊਜ਼ ਦੇਖ ਰਹੇ ਆ, ਲਿਖ ਰਹੇ ਆ ਕਿ NRI ਤੇ ਪੁਲਿਸ ਦਬਾਅ ਪਾ ਰਹੀ ਹੈਗੀ। ਨੋ, ਪੁਲਿਸ ਸਾਡੇ ਨਾਲ ਪੂਰੀ ਤਰ੍ਹਾਂ ਕੋਆਪਰੇਟ ਕਰ ਰਹੀ ਹੈ।
ਓਕੇ।
ਇਸ ਤੋਂ ਬਾਅਦ ਮੈਂ ਕੋਈ ਵੀ ਸਟੇਟਮੈਂਟ ਨਹੀਂ ਦੇਣੀ। I'm sorry, thank you so much.
Okay.
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕਾਂ ਦੇ ਵੱਲੋਂ ਕਿਵੇਂ ਦੇ ਤਰੀਕੇ ਅਪਣਾਏ ਜਾ ਰਹੇ ਨੇ ਕਿ ਲੋਕਾਂ ਤੇ ਹੁਣ ਯਕੀਨ ਕਰਨਾ ਹੀ ਔਖਾ ਹੁੰਦਾ ਜਾ ਰਿਹਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।